ਪਠਾਨਕੋਟ ਪੁਲਿਸ ਵੱਲੋਂ ਅੱਜ ਪਠਾਨਕੋਟ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਵਿਲੇਜ ਡਿਫੈਂਸ ਕਮੇਟੀ ਦੇ ਨਾਲ ਬੈਠਕ ਕੀਤੀ ਗਈ ਤੇ ਦੱਸ ਦਈਏ, ਇਸ ਬੈਠਕ ਦੇ ਵਿੱਚ ਅ, ਪਿੰਡ ਵਾਸੀਆਂ ਨੂੰ ਜਿਹੜਾ ਹੈ ਆਉਣ ਵਾਲੀ ਸਮੱਸਿਆਵਾਂ ਦਾ ਹੱਲ ਕੱਢਣ ਦੇ ਲਈ ਰਣਨੀਤੀ ਤਿਆਰ ਕੀਤੀ ਗਈ ਤੇ ਇਸ ਦੇ ਨਾਲ ਹੀ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਵਿਸ਼ੇਸ਼ ਰੂਪ ਨਾਲ ਉੱਥੇ ਅ, ਪਹੁੰਚੇ ਤੇ ਉਹਨਾਂ ਨੇ ਜਿਹੜਾ ਹੈ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਤੇ ਉਹਨਾਂ ਨੂੰ ਆਉਣ ਵਾਲੀ ਸਮੱਸਿਆ ਦਾ ਨਿਪਟਾਰਾ ਕਰਨ ਦੀ ਕੋਸ਼ਿਸ਼ ਕੀਤੀ। ਤੇ ਉੱਥੇ ਹੀ ਡਿਫੈਂਸ ਅ, ਕਮੇਟੀ ਦੇ ਨਾਲ ਬੈਠਕ ਕਰਕੇ ਉਹਨਾਂ ਨੂੰ ਜਿਹੜੀਆਂ ਤਮਾਮ ਸਮੱਸਿਆਵਾਂ ਆ ਰਹੀਆਂ ਨੇ, ਉਹਨਾਂ ਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਗਈ। ਤੇ ਇਸ ਦੇ ਨਾਲ ਉਹਨਾਂ ਨੇ ਦੱਸਿਆ ਹੈ ਕਿ ਪੰਜਾਬ ਦੇ ਗਵਰਨਰ ਜਿਹੜਾ ਨੇ ਉਹ ਦੁਬਾਰਾ ਵਿਲੇਜ ਡਿਫੈਂਸ ਕਮੇਟੀ ਦੇ ਨਾਲ ਬੈਠਕ ਅ, ਕਰਨਗੇ ਤੇ ਉਹਨਾਂ ਦੀ ਜਿਹੜੀ ਸਮੱਸਿਆਵਾਂ ਨੇ ਉਹਨਾਂ ਨੂੰ ਸੁਣਿਆ ਜਾਵੇਗਾ ਤੇ ਜਲਦ ਤੋਂ ਜਲਦ ਉਹਨਾਂ ਦਾ ਨਿਪਟਾਰਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਇਸ ਦੌਰਾਨ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਦੇ ਨਾਲ ਹੋਈ ਖਾਸ ਗੱਲਬਾਤ ਵੀ ਤੁਹਾਨੂੰ ਸੁਣਾਉਂਦੇ ਆ। ਆਓ ਦੇਖਦੇ ਹਾਂ ਇਹ ਖਬਰ।
ਤੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਵੀਡੀਸੀਜ਼ ਨੂੰ ਖੜ੍ਹੇ ਕਰਨ 'ਤੇ ਗਵਰਨਰ ਸਾਹਿਬ ਦਾ ਬੜਾ ਅਹਿਮ ਰੋਲ ਹੈ ਤੇ ਗਵਰਨਰ ਸਾਹਿਬ ਕੱਲ੍ਹ ਪਠਾਨਕੋਟ ਦੀ ਵਿਜ਼ਿਟ ਕਰ ਰਹੇ ਆ, ਉਹ ਵੀਡੀਸੀ ਮੈਂਬਰਸ ਨੂੰ ਮਿਲਣਗੇ। ਤੇ ਆਪਾਂ ਪਹਿਲੇ ਵੀ ਵੀਡੀਸੀ ਮੈਂਬਰਸ ਨਾਲ ਮੀਟਿੰਗਸ ਕੀਤੀਆਂ ਕਈ ਵਾਰ। ਮੇਰੇ ਨਾਲ ਚਾਰੋਂ ਐਸਐਚਓਜ਼ ਸਿਟੀ ਏਰੀਆ ਦੇ ਅੱਜ ਇੱਥੇ ਹਾਜ਼ਰ ਸੀ ਤੇ ਆਪਾਂ ਵੀਡੀਸੀ ਮੈਂਬਰਸ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਦੀਆਂ ਜਿਹੜੀਆਂ ਗੱਲਾਂ ਉਹ ਸੁਣੀਆਂ ਤੇ ਆਪਾਂ ਉਹਨਾਂ ਨੂੰ ਦੱਸਿਆ ਵੀ ਹੈ ਕਿ ਵੀਡੀਸੀਜ਼ ਦਾ ਕੰਮਕਾਰ ਕੀ ਹੈ ਤੇ ਕਿਸ ਤਰੀਕੇ ਨਾਲ ਇਹ ਵੀਡੀਸੀਜ਼ ਕੰਮ ਕਰਨਗੀਆਂ। ਤੇ ਅੱਜ ਦੀ ਜਿਹੜੀ ਮੀਟਿੰਗ ਸੀ ਉਸ ਬਾਰੇ ਸੀ। ਬੜੀ ਵਧੀਆ ਮੀਟਿੰਗ ਹੋਈ, ਇਹ 'ਚ ਆਪਾਂ ਵਿਚਾਰ ਸਾਂਝੇ ਕੀਤੇ ਆ ਤੇ ਹੁਣ ਕੱਲ੍ਹ ਦੀ ਮੀਟਿੰਗ 'ਚ ਜਿਹੜੇ ਆਪਣੇ ਵੀਡੀਸੀ ਦੇ ਨੁਮਾਇੰਦੇ ਉੱਥੇ ਜਾਣਗੇ ਤੇ ਗਵਰਨਰ ਸਾਹਿਬ ਨਾਲ ਮੁਲਾਕਾਤ ਕਰਨਗੇ। ਹਾਂਜੀ, ਹਾਂ, ਉਹਨਾਂ ਵੱਲੋਂ ਕੁਝ ਪੁਆਇੰਟ ਦਿੱਤੇ ਗਏ ਆ ਜੀ ਤੇ ਉਹ ਪੁਆਇੰਟ ਜਿਹੜੇ ਆਪਾਂ ਨੋਟ ਕਰ ਲਏ ਆ। ਬਾਕੀ ਉਹ ਕੁਝ ਪੁਆਇੰਟ ਜਿਹੜੇ ਵੀਡੀਸੀ ਮੈਂਬਰ ਗਵਰਨਰ ਸਾਹਿਬ ਅੱਗੇ ਵੀ ਰੱਖਣਗੇ ਤੇ ਇਹੀ ਗੱਲ ਹੈ ਕਿ ਬਾਕੀ ਵਧੀਆ ਤਰੀਕੇ ਨਾਲ ਮੀਟਿੰਗ ਹੋਈ। ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।